ਜੱਗ ਵੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੱਗ ਵੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੇਲੇ ਦੀ ਅਸੀਂ ਵੱਡੀ ਖਬਰ ਲੈ ਕੇ ਤੁਹਾਡੇ ਕੋਲੇ ਹਾਜ਼ਰ ਹੋਏ ਹਾਂ। ਵੱਡੀ ਖਬਰ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ।
ਇਸ ਵੇਲੇ ਦੀ ਅਸੀਂ ਵੱਡੀ ਖਬਰ ਲੈ ਕੇ ਤੁਹਾਡੇ ਕੋਲੇ ਹਾਜ਼ਰ ਹੋਏ ਹਾਂ। ਵੱਡੀ ਖਬਰ ਆ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ।
ਸੁਖਬੀਰ ਸਿੰਘ ਬਾਦਲ ਇੱਕ ਵਾਰ ਫੇਰ ਚਰਚਾ 'ਚ ਨੇ। ਸੁਖਬੀਰ ਸਿੰਘ ਬਾਦਲ ਇੱਕ ਵਾਰ ਫੇਰ ਚਰਚਾ 'ਚ ਨੇ ਆਪਣੇ ਬਿਆਨ ਨੂੰ ਲੈ ਕੇ।
ਸੁਖਬੀਰ ਸਿੰਘ ਬਾਦਲ ਇੱਕ ਵਾਰ ਫੇਰ ਚਰਚਾ 'ਚ ਨੇ। ਸੁਖਬੀਰ ਸਿੰਘ ਬਾਦਲ ਇੱਕ ਵਾਰ ਫੇਰ ਚਰਚਾ 'ਚ ਨੇ ਆਪਣੇ ਬਿਆਨ ਨੂੰ ਲੈ ਕੇ।
ਅਕਸਰ ਜੇ ਆਪਾਂ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ ਚਰਚਾ 'ਚ ਰਹਿੰਦੇ ਨੇ, ਚਰਚਾ 'ਚ ਰਹਿੰਦੇ ਉਹਨਾਂ ਦੇ ਬਿਆਨ।
ਅਕਸਰ ਜੇ ਆਪਾਂ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ ਚਰਚਾ 'ਚ ਰਹਿੰਦੇ ਨੇ, ਚਰਚਾ 'ਚ ਰਹਿੰਦੇ ਉਹਨਾਂ ਦੇ ਬਿਆਨ।
ਜਦੋਂ ਉਹਨਾਂ ਦੇ ਜਿਹੜੇ ਬਿਆਨ ਆ ਉਹ ਨਿਕਲ ਕੇ ਸਾਹਮਣੇ ਆਉਂਦੇ ਨੇ, ਵੱਖ-ਵੱਖ ਜਿਹੜੀਆਂ ਤਰ੍ਹਾਂ ਦੀਆਂ ਜਿਹੜੀਆਂ ਕਿਤੇ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ।
ਜਦੋਂ ਉਹਨਾਂ ਦੇ ਜਿਹੜੇ ਬਿਆਨ ਆ ਉਹ ਨਿਕਲ ਕੇ ਸਾਹਮਣੇ ਆਉਂਦੇ ਨੇ, ਵੱਖ-ਵੱਖ ਜਿਹੜੀਆਂ ਤਰ੍ਹਾਂ ਦੀਆਂ ਜਿਹੜੀਆਂ ਕਿਤੇ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ।
ਇਸ ਵਾਰ ਸੁਖਬੀਰ ਸਿੰਘ ਬਾਦਲ ਦਾ ਕੋਈ ਬਿਆਨ ਛੋਟਾ ਨਹੀਂ, ਬਹੁਤ ਵੱਡਾ ਬਿਆਨ ਆਪਾਂ ਕਹਿ ਸਕਦੇ ਹਾਂ।
ਇਸ ਵਾਰ ਸੁਖਬੀਰ ਸਿੰਘ ਬਾਦਲ ਦਾ ਕੋਈ ਬਿਆਨ ਛੋਟਾ ਨਹੀਂ, ਬਹੁਤ ਵੱਡਾ ਬਿਆਨ ਆਪਾਂ ਕਹਿ ਸਕਦੇ ਹਾਂ।
ਬਿਆਨ ਵੀ ਕਿੱਥੇ? ਆਪਦੇ ਜ਼ਿਲ੍ਹੇ ਦੇ ਵਿੱਚ ਆਪਾਂ ਗੱਲ ਕਰੀਏ ਤੇ ਮੁਕਤਸਰ ਦੇ ਵਿੱਚ ਮਾਘੀ ਮੇਲੇ ਦੇ ਉੱਤੇ ਜਿਹੜਾ ਬਿਆਨ ਆ ਸੁਖਬੀਰ ਸਿੰਘ ਬਾਦਲ ਨੇ ਦਿੱਤਾ।
ਬਿਆਨ ਵੀ ਕਿੱਥੇ? ਆਪਦੇ ਜ਼ਿਲ੍ਹੇ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਮੁਕਤਸਰ ਦੇ ਵਿੱਚ ਮਾਘੀ ਮੇਲੇ ਦੇ ਉੱਤੇ ਜਿਹੜਾ ਬਿਆਨ ਆ ਸੁਖਬੀਰ ਸਿੰਘ ਬਾਦਲ ਨੇ ਦਿੱਤਾ।
ਸੁਖਬੀਰ ਸਿੰਘ ਬਾਦਲ ਨੇ ਉੱਥੇ ਕਿਹਾ, ਉੱਥੇ ਜਿਹੜੀ ਕਟਾਸ਼ ਕੀਤੀ ਆ, ਉੱਥੇ ਜਸਵੀਰ ਸਿੰਘ ਰੋਡੇ ਦੇ ਉੱਤੇ ਜਿਹੜੀ ਕਟਾਸ਼ ਕੀਤੀ ਆ, ਲਗਾਤਾਰ ਤੁਹਾਨੂੰ ਅਸੀਂ ਤਸਵੀਰ ਵੀ ਦਿਖਾ ਰਹੇ ਆ।
ਸੁਖਬੀਰ ਸਿੰਘ ਬਾਦਲ ਨੇ ਉੱਥੇ ਕਿਹਾ, ਉੱਥੇ ਜਿਹੜੀ ਕਟਾਸ਼ ਕੀਤੀ ਆ, ਉੱਥੇ ਜਸਵੀਰ ਸਿੰਘ ਰੋਡੇ ਦੇ ਉੱਤੇ ਜਿਹੜੀ ਕਟਾਸ਼ ਕੀਤੀ ਆ।
ਸੁਖਬੀਰ ਸਿੰਘ ਬਾਦਲ ਦੀ ਤਸਵੀਰ ਆ, ਮੇਰੇ ਨਾਲ ਤੁਸੀਂ ਦੇਖ ਰਹੇ ਹੋ ਜਸਵੀਰ ਸਿੰਘ ਰੋਡੇ ਦੀ ਤਸਵੀਰ।
ਲਗਾਤਾਰ ਤੁਹਾਨੂੰ ਅਸੀਂ ਤਸਵੀਰ ਵੀ ਦਿਖਾ ਰਹੇ ਹਾਂ। ਸੁਖਬੀਰ ਸਿੰਘ ਬਾਦਲ ਦੀ ਤਸਵੀਰ ਆ, ਮੇਰੇ ਨਾਲ ਤੁਸੀਂ ਦੇਖ ਰਹੇ ਹੋ ਜਸਵੀਰ ਸਿੰਘ ਰੋਡੇ ਦੀ ਤਸਵੀਰ।
ਤੁਹਾਡਾ ਜਿਹੜੀ ਸਾਰੀ ਗੱਲਬਾਤ ਦੀ ਜਿਹੜੀ ਚਰਚਾ ਕਰਾਂਗੇ ਤਾਂ ਇਸ ਵੇਲੇ ਦਾ ਵੱਡਾ ਬਿਆਨ ਆਪਾਂ ਕਹਿ ਸਕਦੇ ਹਾਂ।
ਉਹਨਾਂ ਜਿਹੜੀ ਸਾਰੀ ਗੱਲਬਾਤ ਦੀ ਜਿਹੜੀ ਚਰਚਾ ਕਰਾਂਗੇ ਤਾਂ ਇਸ ਵੇਲੇ ਦਾ ਵੱਡਾ ਬਿਆਨ ਆਪਾਂ ਕਹਿ ਸਕਦੇ ਹਾਂ।
ਵੱਡਾ ਬਿਆਨ ਜਿਹੜਾ ਨਿਕਲ ਕੇ ਸਾਹਮਣੇ ਆ ਰਿਹਾ ਕਿ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਇੱਕ ਵਾਰੀ ਕਹਿ ਸਕਦੇ ਹਾਂ ਕਿ ਆਪਾਂ ਵਿਵਾਦਤ ਬਿਆਨ ਆ ਜਿਹੜਾ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਦੇ ਪਰਿਵਾਰ ਨੂੰ ਲੈ ਕੇ ਦਿੱਤਾ।
ਵੱਡਾ ਬਿਆਨ ਜਿਹੜਾ ਨਿਕਲ ਕੇ ਸਾਹਮਣੇ ਆ ਰਿਹਾ ਕਿ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਇੱਕ ਵਾਰੀ ਕਹਿ ਸਕਦੇ ਹਾਂ ਕਿ ਆਪਾਂ ਵਿਵਾਦਤ ਬਿਆਨ ਆ ਜਿਹੜਾ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਦੇ ਪਰਿਵਾਰ ਨੂੰ ਲੈ ਕੇ ਦਿੱਤਾ।
ਜਸਵੀਰ ਸਿੰਘ ਰੋਡੇ ਦੇ ਉੱਤੇ ਕਟਾਸ਼ ਕੀਤੀ ਆ। ਜਸਵੀਰ ਸਿੰਘ ਰੋਡੇ ਜਿਹੜੇ ਕਿ ਭਾਈ ਸਾਹਿਬ ਸਿੰਘ ਸਾਹਿਬ ਰਹੇ ਆ, ਜਿਹੜੇ ਕਿ ਅਕਾਲ ਤਖਤ ਦੇ ਜਥੇਦਾਰ ਆ, ਉਹਨਾਂ ਨੂੰ ਕਿਵੇਂ ਬੋਲੇ ਸੁਖਬੀਰ ਸਿੰਘ ਬਾਦਲ, ਤੁਹਾਨੂੰ ਉਹ ਵੀ ਸੁਣਾਵਾਂਗੇ।
ਜਸਵੀਰ ਸਿੰਘ ਰੋਡੇ ਦੇ ਉੱਤੇ ਕਟਾਸ਼ ਕੀਤੀ ਆ। ਜਸਵੀਰ ਸਿੰਘ ਰੋਡੇ ਜਿਹੜੇ ਕਿ ਭਾਈ ਸਾਹਿਬ ਸਿੰਘ ਸਾਹਿਬ ਰਹੇ ਆ, ਜਿਹੜੇ ਕਿ ਅਕਾਲ ਤਖਤ ਦੇ ਜਥੇਦਾਰ ਆ, ਉਹਨਾਂ ਨੂੰ ਕਿਵੇਂ ਬੋਲੇ ਸੁਖਬੀਰ ਸਿੰਘ ਬਾਦਲ, ਤੁਹਾਨੂੰ ਉਹ ਵੀ ਸੁਣਾਵਾਂਗੇ।
ਸੋ ਉਸ ਤੋਂ ਬਾਅਦ ਅਸੀਂ ਜਿਹੜੀ ਗੱਲਬਾਤ ਆ ਜਿਹੜੀ ਜਸਵੀਰ ਸਿੰਘ ਰੋਡੇ ਨਾਲ ਕਰਾਂਗੇ।
ਉਸ ਤੋਂ ਬਾਅਦ ਅਸੀਂ ਜਿਹੜੀ ਗੱਲਬਾਤ ਆ ਜਿਹੜੀ ਜਸਵੀਰ ਸਿੰਘ ਰੋਡੇ ਨਾਲ ਕਰਾਂਗੇ।
ਲਾਈਵ ਸਾਡੇ ਨਾਲ ਜੁੜਨਗੇ ਭਾਈ ਜਸਵੀਰ ਸਿੰਘ ਰੋਡੇ, ਉਹਨਾਂ ਨਾਲ ਸਾਡੇ ਜਿਹੜੀ ਅਸੀਂ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਰਿਐਕਸ਼ਨ ਆ ਉਸ ਨੂੰ ਲੈ ਕੇ।
ਲਾਈਵ ਸਾਡੇ ਨਾਲ ਜੁੜਨਗੇ ਭਾਈ ਜਸਵੀਰ ਸਿੰਘ ਰੋਡੇ, ਉਹਨਾਂ ਨਾਲ ਸਾਡੇ ਜਿਹੜੀ ਅਸੀਂ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਰਿਐਕਸ਼ਨ ਉਸ ਨੂੰ ਲੈ ਕੇ।
ਫਿਲਹਾਲ ਤੁਹਾਨੂੰ ਪਹਿਲਾਂ ਅਸੀਂ ਉਹ ਬਿਆਨ ਸੁਣਾ ਦਈਏ ਜਿਹੜਾ ਕਿ ਮੁਕਤਸਰ ਮਾਘੀ ਮੇਲੇ ਦੇ ਉੱਤੇ ਬਿਆਨ ਸੁਖਬੀਰ ਸਿੰਘ ਬਾਦਲ ਨੇ ਬੋਲਿਆ, ਜਿਹੜਾ ਕਿ ਰੈਲੀ ਹੋਈ ਆ, ਰੈਲੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਬੋਲਿਆ, ਇਕੱਲੇ ਜਸਵੀਰ ਸਿੰਘ ਰੋਡੇ।
ਫਿਲਹਾਲ ਤੁਹਾਨੂੰ ਪਹਿਲਾਂ ਅਸੀਂ ਉਹ ਬਿਆਨ ਸੁਣਾ ਦਈਏ ਜਿਹੜਾ ਕਿ ਮੁਕਤਸਰ ਮਾਘੀ ਮੇਲੇ ਦੇ ਉੱਤੇ ਬਿਆਨ ਸੁਖਬੀਰ ਸਿੰਘ ਬਾਦਲ ਨੇ ਬੋਲਿਆ, ਜਿਹੜਾ ਕਿ ਰੈਲੀ ਹੋਈ ਆ। ਰੈਲੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਬੋਲਿਆ, ਇਕੱਲੇ ਜਸਵੀਰ ਸਿੰਘ ਰੋਡੇ।
ਆਓ ਤੁਹਾਨੂੰ ਸੁਣਾਉਣਾ ਕੀ ਕਿਹਾ ਜਸਵੀਰ ਸਿੰਘ ਰੋਡੇ ਨੇ।
ਆਓ ਤੁਹਾਨੂੰ ਸੁਣਿਆ ਕੀ ਕਿਹਾ ਜਸਵੀਰ ਸਿੰਘ ਰੋਡੇ ਨੇ।
ਜਸਵੀਰ ਸਿੰਘ ਰੋਡੇ ਨੇ ਕੀ ਕਿਹਾ ਕਿ ਜਸਵੀਰ ਸਿੰਘ ਰੋਡੇ ਨੇ ਕਿਹਾ ਜਿਹੜਾ ਕਿ ਉਹਨਾਂ ਨੇ ਵੀ ਜਿਹੜਾ ਗੱਲਬਾਤ ਕਰਾਂਗੇ, ਸਾਡੇ ਜਿਹੜੇ ਸੰਪਾਦਕ ਉਹਨਾਂ ਨਾਲ ਗੱਲਬਾਤ ਕਰਨਗੇ।
ਜਸਵੀਰ ਸਿੰਘ ਰੋਡੇ ਨੇ ਕੀ ਕਿਹਾ ਕਿ ਜਸਵੀਰ ਸਿੰਘ ਰੋਡੇ ਨੇ ਕਿਹਾ ਜਿਹੜਾ ਕਿ ਉਹਨਾਂ ਨੇ ਵੀ ਜਿਹੜਾ ਗੱਲਬਾਤ ਕਰਾਂਗੇ, ਸਾਡੇ ਜਿਹੜੇ ਸੰਪਾਦਕ ਨਾਲ ਗੱਲਬਾਤ ਕਰਨਗੇ।
ਫਿਲਹਾਲ ਤੁਹਾਨੂੰ ਥੋੜੇ ਟਾਈਮ ਤੱਕ ਜਿਹੜਾ ਬਿਆਨ ਆ ਸੁਖਬੀਰ ਸਿੰਘ ਬਾਦਲ ਦਾ ਉਹ ਸੁਣਾਵਾਂਗੇ।
ਫਿਲਹਾਲ ਤੁਹਾਨੂੰ ਥੋੜੇ ਟਾਈਮ ਤੱਕ ਜਿਹੜਾ ਬਿਆਨ ਸੁਖਬੀਰ ਸਿੰਘ ਬਾਦਲ ਦਾ ਉਹ ਸੁਣਾਵਾਂਗੇ।
ਸੁਖਬੀਰ ਸਿੰਘ ਬਾਦਲ ਦਾ ਜਿਹੜਾ ਬਿਆਨ ਤੁਹਾਨੂੰ ਉਹ ਸੁਣਾਵਾਂਗੇ ਕਿ ਜਿਸ ਦੇ ਵਿੱਚ ਇੱਕ ਵਿਵਾਦਤ ਬਿਆਨ ਆਪਾਂ ਕਹਿ ਸਕਦੇ ਹਾਂ, ਵਿਵਾਦਤ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਸੁਖਬੀਰ ਸਿੰਘ ਬਾਦਲ ਦਾ।
ਸੁਖਬੀਰ ਸਿੰਘ ਬਾਦਲ ਦਾ ਜਿਹੜਾ ਬਿਆਨ ਤੁਹਾਨੂੰ ਉਹ ਸੁਣਾਵਾਂਗੇ ਕਿ ਜਿਸ ਦੇ ਵਿੱਚ ਇੱਕ ਵਿਵਾਦਤ ਬਿਆਨ ਆਪਾਂ ਕਹਿ ਸਕਦੇ ਹਾਂ, ਵਿਵਾਦਤ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਸੁਖਬੀਰ ਸਿੰਘ ਬਾਦਲ ਦਾ।
ਇਸ ਵੇਲੇ ਦੀ ਜੱਗ ਸੇਵਕ ਤੋਂ ਤੁਸੀਂ ਵੱਡੀ ਖਬਰ ਐਕਸਵੈਲਰ ਨਿਊਜ਼ ਤੁਸੀਂ ਜਿਹੜੀ ਵੇਖ ਰਹੇ ਹੋਗੇ, ਜੱਗ ਸੇਵਕ ਦੀ ਵੱਡੀ ਖਬਰ ਇਸ ਟਾਈਮ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਬਿਆਨ ਦਿੱਤਾ, ਸੁਖਬੀਰ ਸਿੰਘ ਬਾਦਲ ਦਾ ਜਿਹੜਾ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਮਾਘੀ ਮੇਲੇ ਦੇ ਉੱਤੇ, ਉਸਨੇ ਸਿਆਸੀ ਹਲਕਿਆਂ ਦੇ ਵਿੱਚ ਭੁਚਾਲ ਲਿਆ ਕੇ ਖੜਾ ਕਰ ਦਿੱਤਾ ਗਿਆ।
ਇਸ ਵਕਤ ਜੱਗ ਸਿੰਘ ਤੁਸੀਂ ਵੱਡੀ ਖਬਰ ਐਕਸਵੈਲਰ ਨਿਊਜ਼ ਤੁਸੀਂ ਜਿਹੜੀ ਵੇਖ ਰਹੇ ਹੋ, ਜੱਗ ਸਾਹਿਬ ਦੀ ਵੱਡੀ ਖਬਰ ਇਸ ਟਾਈਮ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਬਿਆਨ ਦਿੱਤਾ, ਸੁਖਬੀਰ ਸਿੰਘ ਬਾਦਲ ਦਾ ਜਿਹੜਾ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਮਾਘੀ ਮੇਲੇ ਦੇ ਉੱਤੇ, ਉਸਨੇ ਸਿਆਸੀ ਹਲਕਿਆਂ ਦੇ ਵਿੱਚ ਭੁਚਾਲ ਲਿਆ ਕੇ ਖੜਾ ਕਰ ਦਿੱਤਾ ਗਿਆ।
ਸਿਆਸੀ ਮਾਮਲਿਆਂ ਦੇ ਵਿੱਚ, ਹਲਕਿਆਂ ਦੇ ਵਿੱਚ, ਪੰਥਕ ਹਲਕਿਆਂ ਦੇ ਵਿੱਚ ਜਿਹੜੀ ਹਲਚਲ ਹੋਣੀ ਸ਼ੁਰੂ ਹੋ ਚੁੱਕੀ ਹੈ ਇਸ ਟਾਈਮ।
ਸਿਆਸੀ ਮਾਮਲੇ ਦੇ ਵਿੱਚ, ਹਲਕਿਆਂ ਦੇ ਵਿੱਚ, ਪੰਥਕ ਹਲਕਿਆਂ ਦੇ ਵਿੱਚ ਜਿਹੜੀ ਹਲਚਲ ਹੋਣੀ ਸ਼ੁਰੂ ਹੋ ਚੁੱਕੀ ਹੈ ਇਸ ਟਾਈਮ।
ਜੇ ਹਲਕਾ ਬਾਘਾ ਪੁਰਾਣਾ ਦੀ ਗੱਲ ਕਰੀਏ, ਹਲਕਾ ਬਾਘਾ ਪੁਰਾਣਾ ਪੰਥਕ ਜਾਂ ਆਪਾਂ ਹਲਕਾ ਮੰਨ ਸਕਦੇ ਹਾਂ, ਕਿਉਂਕਿ ਜਿਹੜਾ ਉੱਥੇ ਰੋਡੇ ਪਿੰਡ ਪੈਂਦਾ, ਸੰਤ ਜਰਨੈਲ ਸਿੰਘ ਭਿੰਡਰਾਂ ਦਾ ਜਨਮ ਸਥਾਨ ਪਿੰਡ ਆ, ਉੱਥੇ ਉੱਥੇ ਵੀ ਜਸਵੀਰ ਸਿੰਘ ਰੋਡੇ ਰਹਿਣ ਵਾਲੇ ਨੇ।
ਜੇ ਹਲਕਾ ਬਾਘਾ ਪੁਰਾਣਾ ਦੀ ਗੱਲ ਕਰੀਏ, ਹਲਕਾ ਬਾਘਾ ਪੁਰਾਣਾ ਪੰਥਕ ਜਾਂ ਆਪਾਂ ਹਲਕਾ ਮੰਨ ਸਕਦੇ ਹਾਂ, ਕਿਉਂਕਿ ਜਿਹੜਾ ਉੱਥੇ ਰੋਡੇ ਪਿੰਡ ਪੈਂਦਾ, ਸੰਤ ਜਰਨੈਲ ਸਿੰਘ ਭਿੰਡਰਾਂ ਦਾ ਜਨਮ ਸਥਾਨ ਪਿੰਡ ਆ, ਉੱਥੇ ਉੱਥੇ ਜਸਵੀਰ ਸਿੰਘ ਰੋਡੇ ਰਹਿਣ ਵਾਲੇ ਨੇ।
ਤੇ ਜਸਵੀਰ ਸਿੰਘ ਰੋਡੇ ਦੇ ਉੱਤੇ ਜਿਹੜੀ ਕਟਾਸ ਆ ਉਹ ਪੈਦਾ ਕੀਤੀ ਆ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਖੁਦ ਪਾਰਟੀ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦਾ ਜਿਹੜਾ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ।
ਤੇ ਜਸਵੀਰ ਸਿੰਘ ਰੋਡੇ ਦੇ ਉੱਤੇ ਜਿਹੜੀ ਕਟਾਸ਼ ਆ ਉਹ ਪੈਦਾ ਕੀਤੀ ਹੈ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਖੁਦ ਪਾਰਟੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦਾ ਜਿਹੜਾ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ।
ਲਗਾਤਾਰ ਜਿਹੜੀ ਤੁਹਾਨੂੰ ਤਸਵੀਰ ਵੀ ਨਾਲ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸੁਖਬੀਰ ਸਿੰਘ ਬਾਦਲ ਦੀ ਨਾਲ ਬਾਈ ਜਸਵੀਰ ਸਿੰਘ ਰੋਡੇ ਦੀ ਜਿਹੜੀ ਤਸਵੀਰ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਹੋਰ ਵੀ ਜਿਹੜੀਆਂ ਵੱਡੀਆਂ ਖਬਰਾਂ ਨਿਕਲ ਕੇ ਜਿਹੜੀਆਂ ਸਾਹਮਣੇ ਆ ਰਹੀਆਂ, ਉਹਦੇ ਬਾਰੇ ਵੀ ਵਿਚਾਰ ਚਰਚਾ ਕਰਾਂਗੇ।
ਲਗਾਤਾਰ ਜਿਹੜੀ ਤੁਹਾਨੂੰ ਤਸਵੀਰ ਵੀ
ਪਰ ਫਿਲਹਾਲ ਦੀ ਜਿਹੜੀ ਇਸ ਤੋਂ ਵੱਡੀ ਖਬਰ ਆ, ਵੱਡੀ ਖਬਰ ਜਿਹੜੀ ਇਸ ਟਾਈਮ ਦੀ ਜਿਹੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਉਹ ਜਸਵੀਰ ਸਿੰਘ ਰੋਡੇ ਦੇ ਉੱਤੇ ਜਿਹੜਾ ਉਹਨਾਂ ਨੇ ਕਟਾਸ ਕੀਤੀ ਆ ਸੁਖਬੀਰ ਸਿੰਘ ਬਾਦਲ ਨੇ। ਤੁਹਾਨੂੰ ਥੋੜੇ ਟਾਈਮ ਤੱਕ ਸੁਖਬੀਰ ਸਿੰਘ ਬਾਦਲ ਦਾ ਵੀ ਬਿਆਨ ਸੁਣਾਵਾਂਗੇ। ਥੋੜੇ ਟਾਈਮ ਤੱਕ ਸਾਡੇ ਨਾਲ ਜੁੜਨਗੇ ਭਾਈ ਜਸਵੀਰ ਸਿੰਘ ਰੋਡੇ, ਉਹਨਾਂ ਨਾਲ ਲਗਾਤਾਰ ਕੰਟੈਕਟ ਕਰਨ ਦੀ।
ਸਿੰਘ ਸਾਹਿਬ, ਜਸਵੀਰ ਸਿੰਘ ਰੋਡੇ ਜੋ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਗੱਲਬਾਤ ਇਸ ਕਰਕੇ ਕਰ ਰਹੇ ਹਾਂ ਕਿ ਵੀ ਜਿਹੜਾ ਮਾਘੀ ਬੀਤੇ ਦਿਨ ਮਾਘੀ ਮੇਲੇ ਦੇ ਉੱਪਰ ਸੁਖਬੀਰ ਸਿੰਘ ਬਾਦਲ ਵੱਲੋਂ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਦੇ ਉੱਪਰ ਜਿਹੜੀ ਕਟਾਸ ਕੀਤੀ ਗਈ ਆ, ਉਹਨਾਂ ਨੂੰ ਪ੍ਰਤੀ ਜਿਹੜੀ ਉਹਨਾਂ ਦੀ ਸ਼ਬਦਾਵਲੀ ਉਹਨਾਂ ਵੱਲੋਂ ਵਰਤੀ ਗਈ ਹੈਗੀ ਆ, ਉਹਨਾਂ ਦੇ ਖਿਲਾਫ ਜੋ ਉਹਨਾਂ ਨੇ ਸਟੇਜ ਤੋਂ ਬੋਲਿਆ ਹੈਗਾ, ਉਹਦੇ ਸੰਬੰਧ ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ ਜੀ, ਜੋ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਮਾਘੀ ਮੇਲੇ ਦੇ ਉੱਪਰ ਤੁਹਾਡੇ ਉੱਪਰ ਕਟਾਸ ਕੀਤੀ ਆ, ਉਹਦੇ ਸੰਬੰਧ ਦੇ ਵਿੱਚ ਕੀ ਕਹੋਗੇ? ਕੀ ਇਹ ਗੁਰਦੇਵ ਸਿੰਘ ਕੌਂਕੇ ਵਾਲੇ ਮਸਲੇ ਨੂੰ ਲੈ ਕੇ ਸਾਰਾ ਕੁਝ ਹੋਇਆ?
ਹਾਂ, ਉਸ ਮਸਲੇ 'ਚ ਸਭ ਤੋਂ ਪਹਿਲਾਂ ਮੈਂ ਕਿਹਾ ਨਾ ਵੀ ਪ੍ਰਕਾਸ਼ ਸਿੰਘ ਬਾਦਲ ਤੋਂ ਪੰਥ ਰਤਨ ਵਾਪਸ ਲੈਣਾ ਚਾਹੀਦਾ
ਜੀ।
ਤੇ ਉਹ ਮੁੜ ਕੇ ਉਹ ਮਸਲਾ ਦਿੱਲੀ ਕਮੇਟੀ ਨੇ ਚੱਕ ਲਿਆ, ਵਿਦੇਸ਼ਾਂ ਦੀਆਂ ਕਮੇਟੀਆਂ ਨੇ ਚੱਕ ਲਿਆ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਨੇ ਚੁੱਕ ਲਿਆ ਉਹ ਆਮ ਗੱਲ ਚੱਲ ਪਈ ਵੀ ਇਹਨੇ ਕਿਹੜਾ ਮਾਰਕਾ ਮਾਰਿਆ ਸੀ, ਕਾਹਦਾ ਇਹਨੂੰ ਤੁਸੀਂ ਫਖਰੇ ਕੌਮ ਤੇ ਪੰਥ ਰਤਨ ਦਿੱਤਾ, ਇਹ ਵਾਪਸ ਲਓ।
ਜੀ, ਜੀ।
ਤੇ ਇਹ ਸਮਝਦਾ ਵੀ ਇਹ ਅਗਵਾਈ ਮੈਨੂੰ ਸਮਝਦਾ ਵੀ ਇਹ ਅਗਵਾਈ ਕਰ ਰਿਹਾ
ਜੀ, ਇਸ ਕਰਕੇ ਉਹਨਾਂ ਨੇ ਜ਼ਿਆਦਾ ਤੁਹਾਡੇ ਤੇ ਉਹ ਮਤਲਬ
ਇਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ ਕਰੇ ਵਿਰੋਧ ਕਰੇ, ਜਿਹਦਾ ਵਿਰੋਧ ਕਰਨਾ ਕਰੇ ਪਰ ਅੱਜ ਤੱਕ ਕਿਸੇ ਵੀ ਪ੍ਰਧਾਨ ਨੇ, ਮਤਲਬ ਭਾਵੇਂ ਕੋਈ ਸਿੰਘ ਸਾਹਿਬ ਹੈ ਤੇ ਭਾਵੇਂ ਕੋਈ ਸਾਬਕਾ ਸਿੰਘ ਸਾਹਿਬ ਹੈ ਉਹਦਾ ਕਿਤੇ ਅੱਧਾ ਨਾਂ ਨਹੀਂ ਲਿਆ
ਜੀ, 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 ਜੀ।
ਇਹਨੇ ਕਿਹਾ ਜਸਵੀਰ ਰੋਡੇ
ਜੀ
ਵੀ ਤੂੰ ਕਰ ਵਿਰੋਧ, ਜਾਂ ਤਾਂ ਕੱਲਾ ਰੋਡੇ ਕਹਿ ਦੇ ਠੀਕ ਹੈ ਜੇ ਨਾਂ ਲੈਣਾ ਤੇ ਫਿਰ ਸਿੰਘ ਤੋਂ ਬਿਨਾਂ ਨਾਂ ਨਾ ਲਵੇ।
ਜੀ,
ਇਹ ਵੀ ਪ੍ਰਧਾਨ ਨੂੰ ਆਪਦੀ ਸ਼ਬਦਾਵਲੀ ਸੁਧਾਰਨੀ ਚਾਹੀਦੀ ਹੈ ਵੀ ਠੀਕ ਹੈ, ਤੇਰੀ ਘਬਰਾਹਟ ਨੂੰ ਸਮਝਦੇ ਆ ਵੀ ਜਦੋਂ ਜਦੋਂ ਜੜ੍ਹਾਂ ਹਿਲਦੀਆਂ ਬੰਦੇ ਨੂੰ ਘਬਰਾਹਟ ਤਾਂ ਹੁੰਦੀ ਆ ਤਾਂ ਪਰ ਹੁਣ ਜਿਹੜੇ ਤੱਥ ਸਾਹਮਣੇ ਆ ਰਹੇ ਆ, ਇਹਨਾਂ ਨੂੰ ਝੁਠਲਾਇਆ ਤਾਂ ਜਾ ਨਹੀਂ ਸਕਦਾ ਇਹਨਾਂ ਦਾ ਜਵਾਬ ਸਾਹਮਣੇ ਦੇਣਾ ਪੈਣਾ ਤੇ ਜੇ ਕਿਤੇ ਸਿੱਧੀ ਡਿਬੇਟ ਦੇ ਵਿੱਚ ਬਹਿਣਾ ਚਾਹੁੰਦਾ ਹੈ ਤਾਂ ਉਹਨੂੰ ਚੈਲੰਜ ਕਰਦੇ ਆ, ਸਿੱਧੀ ਡਿਬੇਟ ਜਿੱਥੇ ਮਰਜ਼ੀ ਬੈਠ ਲਵੇ ਵੀ ਜਦੋਂ ਇਹਨਾਂ ਦੇ ਘਰੇ ਆਉਂਦੇ ਜਾਂਦੇ ਰਹੋ ਤੇ ਇਹ ਸਾਡੇ ਘਰੇ ਆਉਂਦਾ ਜਾਂਦਾ ਰਹੇ ਉਦੋਂ ਤੱਕ ਅਸੀਂ ਪੰਥਕ ਆ ਇਹ ਇਹਨਾਂ ਦਾ ਬਹੁਤ ਪੁਰਾਣਾ ਇਹਨਾਂ ਦਾ ਇੱਕ ਸਲੋਗਨ ਹੈ ਵੀ ਜਿਹੜਾ ਇਹਨਾਂ ਦੀ ਸੱਚਾਈ ਨੂੰ, ਇਹਨਾਂ ਦੇ ਗੁਨਾਹਾਂ ਨੂੰ ਕੋਈ ਜ਼ਾਹਰ ਕਰੇ, ਉਹ ਫਿਰ ਪੰਥ ਦਾ ਗੱਦਾਰ ਹੋ ਜਾਂਦਾ ਉਹ ਇਹਨਾਂ ਦੇ ਆਪਦੇ ਲੈਵਲ ਦਾ ਵੱਖਰਾ ਹੀ ਪੰਥ ਬਣਾਇਆ ਹੋਇਆ ਇਹਨਾਂ ਨੇ ਉਹ ਜਿਹੜਾ ਕਦੇ ਨਾ ਕਿਤੇ ਅੰਮ੍ਰਿਤ ਛਕਣ, ਨਾ ਕਿਤੇ ਅੰਮ੍ਰਿਤ ਛਕਣ ਦੀ ਗੱਲ ਕਰਨ।
ਜੀ। ਜੀ। ਜੀ, ਜੀ। ਜੀ, ਜੀ। ਜੀ, ਜੀ। ਜੀ। ਜੀ।
ਸ਼੍ਰੋਮਣੀ ਅਕਾਲੀ ਦਾ ਪ੍ਰਧਾਨ ਕੱਲ੍ਹ ਬੋਲਿਆ ਮਾਘੀ ਤੇ, ਇਹਨੇ ਸੰਗਤ ਨੂੰ ਅਪੀਲ ਕੀਤੀ ਵੀ ਸਾਰੀ ਸੰਗਤ ਨੂੰ ਅੰਮ੍ਰਿਤਧਾਰੀ ਹੋਣਾ ਚਾਹੀਦਾ, ਗੁਰੂ ਕੇ ਸਿੰਘ ਬਣਨਾ ਚਾਹੀਦਾ।
ਜੀ, ਜੀ।
ਇਹ ਅਕਾਲੀ ਦਲ ਦਾ ਪ੍ਰਧਾਨ ਦੇ ਫਰਜ਼ ਕੀ ਬਣਦੇ ਆ, ਉਸ ਪਾਸੇ ਨਹੀਂ ਜਾਂਦਾ।
ਜੀ।
ਇਹ ਕਿਹੋ ਜਿਹਾ ਪੰਥ ਹੈ ਕਿ ਅਕਾਲੀ ਦਲ ਦਾ ਪ੍ਰਧਾਨ ਅਪੀਲ ਹੀ ਨਾ ਕਰੇ ਵੀ ਅੰਮ੍ਰਿਤਧਾਰੀ ਹੋਵੋ।
ਜੀ।
ਸਾਡਾ ਵਿਰੋਧ ਤਾਂ ਇਹਦੀ ਘਬਰਾਹਟ ਦੇ ਵਿੱਚੋਂ ਵਿਰੋਧ ਝਲਕ ਰਿਹਾ, ਸਭ ਨੂੰ ਨਜ਼ਰ ਆ ਰਿਹਾ ਤੇ ਉਹਦੀ ਮੈਨੂੰ ਕੋਈ ਪਰਵਾਹ ਨਹੀਂ, ਕਰੇ ਵਿਰੋਧ ਜਿੰਨਾ ਕਰਨਾ, ਕੋਈ ਨਹੀਂ।
ਜੀ। ਜੀ। ਸਿੰਘ ਸਾਹਿਬ, ਜਸਬੀਰ ਸਿੰਘ ਰੋਡੇ ਜੋ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਗੱਲਬਾਤ ਇਸ ਕਰਕੇ ਕਰ ਰਹੇ ਹਾਂ ਕਿ ਵੀ ਜਿਹੜਾ ਬੀਤੇ ਦਿਨ ਮਾਘੀ ਮੇਲੇ ਦੇ ਉੱਪਰ ਸੁਖਬੀਰ ਸਿੰਘ ਬਾਦਲ ਵੱਲੋਂ ਸਿੰਘ ਸਾਹਿਬ ਭਾਈ ਜਸਬੀਰ ਸਿੰਘ ਰੋਡੇ ਦੇ ਉੱਪਰ ਜਿਹੜੀ ਕਟਾਕਸ਼ ਕੀਤੀ ਗਈ ਆ, ਉਹਨਾਂ ਨੂੰ ਪ੍ਰਤੀ ਜਿਹੜੀ ਉਹਨਾਂ ਦੀ ਸ਼ਬਦਾਵਲੀ ਉਹਨਾਂ ਵੱਲੋਂ ਵਰਤੀ ਗਈ ਹੈਗੀ ਆ, ਉਹਨਾਂ ਦੇ ਖਿਲਾਫ ਜੋ ਉਹਨਾਂ ਨੇ ਸਟੇਜ ਤੋਂ ਬੋਲਿਆ ਹੈਗਾ, ਉਹਦੇ ਸੰਬੰਧੀ ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ ਜੀ, ਜੋ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਮਾਘੀ ਮੇਲੇ ਦੇ ਉੱਪਰ ਤੁਹਾਡੇ ਉੱਪਰ ਕਟਾਕਸ਼ ਕੀਤੀ ਆ, ਉਹਦੇ ਸੰਬੰਧ ਦੇ ਵਿੱਚ ਕੀ ਕਹੋਗੇ? ਕੀ ਇਹ ਗੁਰਦੇਵ ਸਿੰਘ ਕੌਂਕੇ ਵਾਲੇ ਮਸਲੇ ਨੂੰ ਲੈ ਕੇ ਸਾਰਾ ਕੁਝ ਹੋਇਆ?
ਹਾਂ, ਉਸ ਮਸਲੇ 'ਚ ਸਭ ਤੋਂ ਪਹਿਲਾਂ ਮੈਂ ਕਿਹਾ ਨਾ ਵੀ ਪ੍ਰਕਾਸ਼ ਸਿੰਘ ਬਾਦਲ ਤੋਂ ਪੰਥ ਰਤਨ ਵਾਪਸ ਲੈਣਾ ਚਾਹੀਦਾ
ਜੀ।
ਤੇ ਉਹ ਮੁੜ ਕੇ ਉਹ ਮਸਲਾ ਦਿੱਲੀ ਕਮੇਟੀ ਨੇ ਚੱਕ ਲਿਆ, ਵਿਦੇਸ਼ਾਂ ਦੀਆਂ ਕਮੇਟੀਆਂ ਨੇ ਚੱਕ ਲਿਆ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਨੇ ਚੁੱਕ ਲਿਆ ਉਹ ਆਮ ਗੱਲ ਚੱਲ ਪਈ ਵੀ ਇਹਨੇ ਕਿਹੜਾ ਮਾਰਕਾ ਮਾਰਿਆ ਸੀ, ਕਾਹਦਾ ਇਹਨੂੰ ਤੁਸੀਂ ਫਖਰੇ ਕੌਮ ਤੇ ਪੰਥ ਰਤਨ ਦਿੱਤਾ, ਇਹ ਵਾਪਸ ਲਓ।
ਜੀ। ਜੀ।
ਤੇ ਇਹ ਸਮਝਦਾ ਵੀ ਇਹ ਅਗਵਾਈ ਮੈਨੂੰ ਸਮਝਦਾ ਵੀ ਇਹ ਅਗਵਾਈ ਕਰ ਰਿਹਾ
ਜੀ। ਇਸ ਕਰਕੇ ਉਹਨਾਂ ਨੇ ਜ਼ਿਆਦਾ ਤੁਹਾਡੇ ਤੇ ਮਤਲਬ
ਇਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ ਕਰੇ ਵਿਰੋਧ ਕਰੇ, ਜਿਹਦਾ ਵਿਰੋਧ ਕਰਨਾ ਕਰੇ ਪਰ ਅੱਜ ਤੱਕ ਕਿਸੇ ਵੀ ਪ੍ਰਧਾਨ ਨੇ, ਮਤਲਬ ਭਾਵੇਂ ਕੋਈ ਸਿੰਘ ਸਾਹਿਬ ਹੈ ਤੇ ਭਾਵੇਂ ਕੋਈ ਸਾਬਕਾ ਸਿੰਘ ਸਾਹਿਬ ਹੈ ਉਹਦਾ ਕਿਤੇ ਅੱਧਾ ਨਾਂ ਨਹੀਂ ਲਿਆ
ਜੀ, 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 ਜੀ।
ਇਹਨੇ ਕਿਹਾ ਜਸਬੀਰ ਰੋਡੇ
ਜੀ
ਵੀ ਤੂੰ ਕਰ ਵਿਰੋਧ, ਜਾਂ ਤਾਂ ਕੱਲਾ ਰੋਡੇ ਕਹਿ ਦੇ ਠੀਕ ਹੈ ਜੇ ਨਾਂ ਲੈਣਾ ਤੇ ਫਿਰ ਸਿੰਘ ਤੋਂ ਬਿਨਾਂ ਨਾਂ ਨਾ ਲਵੇ।
ਜੀ,
ਇਹ ਵੀ ਪ੍ਰਧਾਨ ਨੂੰ ਆਪਦੀ ਸ਼ਬਦਾਵਲੀ ਸੁਧਾਰਨੀ ਚਾਹੀਦੀ ਹੈ ਵੀ ਠੀਕ ਹੈ, ਤੇਰੀ ਘਬਰਾਹਟ ਨੂੰ ਸਮਝਦੇ ਆ ਵੀ ਜਦੋਂ ਜਦੋਂ ਜੜ੍ਹਾਂ ਹਿਲਦੀਆਂ ਬੰਦੇ ਨੂੰ ਘਬਰਾਹਟ ਤਾਂ ਹੁੰਦੀ ਆ ਤਾਂ ਪਰ ਹੁਣ ਜਿਹੜੇ ਤੱਥ ਸਾਹਮਣੇ ਆ ਰਹੇ ਆ, ਇਹਨਾਂ ਨੂੰ ਝੁਠਲਾਇਆ ਤਾਂ ਜਾ ਨਹੀਂ ਸਕਦਾ ਇਹਨਾਂ ਦਾ ਜਵਾਬ ਸਾਹਮਣੇ ਦੇਣਾ ਪੈਣਾ ਤੇ ਜੇ ਕਿਤੇ ਸਿੱਧੀ ਡਿਬੇਟ ਦੇ ਵਿੱਚ ਬਹਿਣਾ ਚਾਹੁੰਦਾ ਹੈ ਤਾਂ ਉਹਨੂੰ ਚੈਲੰਜ ਕਰਦੇ ਆ, ਸਿੱਧੀ ਡਿਬੇਟ ਜਿੱਥੇ ਮਰਜ਼ੀ ਬੈਠ ਲਵੇ ਵੀ ਜਦੋਂ ਇਹਨਾਂ ਦੇ ਘਰੇ ਆਉਂਦੇ ਜਾਂਦੇ ਰਹੋ ਤੇ ਇਹ ਸਾਡੇ ਘਰੇ ਆਉਂਦਾ ਜਾਂਦਾ ਰਹੇ ਉਦੋਂ ਤੱਕ ਅਸੀਂ ਪੰਥਕ ਆ ਇਹ ਇਹਨਾਂ ਦਾ ਬਹੁਤ ਪੁਰਾਣਾ ਇਹਨਾਂ ਦਾ ਇੱਕ ਸਲੋਗਨ ਹੈ ਵੀ ਜਿਹੜਾ ਇਹਨਾਂ ਦੀ ਸੱਚਾਈ ਨੂੰ, ਇਹਨਾਂ ਦੇ ਗੁਨਾਹਾਂ ਨੂੰ ਕੋਈ ਜ਼ਾਹਰ ਕਰੇ, ਉਹ ਫਿਰ ਪੰਥ ਦਾ ਗੱਦਾਰ ਹੋ ਜਾਂਦਾ ਉਹ ਇਹਨਾਂ ਦੇ ਆਪਦੇ ਲੈਵਲ ਦਾ ਵੱਖਰਾ ਹੀ ਪੰਥ ਬਣਾਇਆ ਹੋਇਆ ਇਹਨਾਂ ਨੇ ਉਹ ਜਿਹੜਾ ਕਦੇ ਨਾ ਕਿਤੇ ਅੰਮ੍ਰਿਤ ਛਕਣ, ਨਾ ਕਿਤੇ ਅੰਮ੍ਰਿਤ ਛਕਣ ਦੀ ਗੱਲ ਕਰਨ।
ਜੀ। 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 ਜੀ, ਜੀ। ਜੀ, ਜੀ। ਜੀ। ਜੀ।
ਸ਼੍ਰੋਮਣੀ ਅਕਾਲੀ ਦਾ ਪ੍ਰਧਾਨ ਕੱਲ ਬੋਲਿਆ ਮਾਘੀ ਤੇ, ਇਹਨੇ ਸੰਗਤ ਨੂੰ ਅਪੀਲ ਕੀਤੀ ਵੀ ਸਾਰੀ ਸੰਗਤ ਨੂੰ ਅੰਮ੍ਰਿਤਧਾਰੀ ਹੋਣਾ ਚਾਹੀਦਾ, ਗੁਰੂ ਕੇ ਸਿੰਘ ਬਣਨਾ ਚਾਹੀਦਾ।
ਜੀ, ਜੀ।
ਇਹ ਅਕਾਲੀ ਦਲ ਦਾ ਪ੍ਰਧਾਨ ਦੇ ਫਰਜ਼ ਕੀ ਬਣਦੇ ਆ, ਉਸ ਪਾਸੇ ਨਹੀਂ ਜਾਂਦਾ।
ਜੀ।
ਇਹ ਕਿਹੋ ਜਿਹਾ ਪੰਥ ਹੈ ਕਿ ਅਕਾਲੀ ਦਲ ਦਾ ਪ੍ਰਧਾਨ ਅਪੀਲ ਹੀ ਨਾ ਕਰੇ ਵੀ ਅੰਮ੍ਰਿਤਧਾਰੀ ਹੋਵੋ।
ਜੀ।
ਸਾਡਾ ਵਿਰੋਧ ਤਾਂ ਇਹਦੀ ਘਬਰਾਹਟ ਦੇ ਵਿੱਚੋਂ ਵਿਰੋਧ ਝਲਕ ਰਿਹਾ ਹੈ, ਸਭ ਨੂੰ ਨਜ਼ਰ ਆ ਰਿਹਾ ਤੇ ਉਹਦੀ ਮੈਨੂੰ ਕੋਈ ਪਰਵਾਹ ਨਹੀਂ, ਕਰੇ ਵਿਰੋਧ ਜਿੰਨਾ ਕਰਨਾ, ਕੋਈ ਨਹੀਂ।
ਜੀ। ਜੀ। ਸਿੰਘ ਸਾਹਿਬ, ਜਸਬੀਰ ਸਿੰਘ ਰੋਡੇ ਜੋ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਗੱਲਬਾਤ ਇਸ ਕਰਕੇ ਕਰ ਰਹੇ ਹਾਂ ਕਿ ਵੀ ਜਿਹੜਾ ਬੀਤੇ ਦਿਨ ਮਾਘੀ ਮੇਲੇ ਦੇ ਉੱਪਰ ਸੁਖਬੀਰ ਸਿੰਘ ਬਾਦਲ ਵੱਲੋਂ ਸਿੰਘ ਸਾਹਿਬ ਭਾਈ ਜਸਬੀਰ ਸਿੰਘ ਰੋਡੇ ਦੇ ਉੱਪਰ ਜਿਹੜੀ ਕਟਾਕਸ਼ ਕੀਤੀ ਗਈ ਆ, ਉਹਨਾਂ ਨੂੰ ਪ੍ਰਤੀ ਜਿਹੜੀ ਉਹਨਾਂ ਦੀ ਸ਼ਬਦਾਵਲੀ ਉਹਨਾਂ ਵੱਲੋਂ ਵਰਤੀ ਗਈ ਹੈਗੀ ਆ।
ਜੀ, ਇਸ ਟਾਈਮ ਜਿਹੜਾ ਤੁਹਾਨੂੰ ਬਿਆਨ ਸੁਣਾਇਆ, ਇਸ ਟਾਈਮ ਤੁਹਾਨੂੰ ਰਿਐਕਸ਼ਨ ਸੁਣਾਇਆ ਭਾਈ ਜਸਵੀਰ ਸਿੰਘ ਰੋਡੇ ਦਾ। ਭਾਈ ਜਸਵੀਰ ਸਿੰਘ ਰੋਡੇ ਸਿੰਘ ਸਾਹਿਬ ਆ, ਜਿਹੜੇ ਕਿ ਭਤੀਜੇ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੇ, ਉਹਨਾਂ ਨੇ ਜਿਹੜੀ ਬਖੂਬੀ ਗੱਲਬਾਤ ਕੀਤੀ ਆ, Jagat Sewak ਦੇ ਸੰਪਾਦਕ ਦੇ ਨਾਲ ਤਰਲੋਚਨ ਸਿੰਘ ਬਰਾੜ ਦੇ ਨਾਲ ਗੱਲਬਾਤ ਕੀਤੀ ਆ। ਤੇ ਹੁਣ ਤੁਹਾਨੂੰ ਜਿਹੜਾ ਅਸੀਂ ਬਿਆਨ ਸੁਣਾਉਣੇ ਆ, ਜਿਹੜੇ ਬਿਆਨ ਨੇ ਖਲਬਲੀ ਮਚਾਈ ਆ, ਜਿਹੜੇ ਬਿਆਨ ਨੇ ਸਿਆਸੀ ਘਮਾਸਾਨ ਮਚਾਇਆ ਪੰਥਕ ਹਲਕਿਆਂ ਦੇ ਵਿੱਚ, ਪੰਜਾਬ ਦੇ ਵਿੱਚ, ਜਿਹੜਾ ਬਿਆਨ ਉਹ ਨਿਕਲ ਕੇ ਸਾਹਮਣੇ ਆਇਆ, ਹੁਣ ਅਸੀਂ ਲੈ ਕੇ ਚੱਲਦੇ ਹਾਂ ਉਸ ਬਿਆਨ ਦੇ। ਤੁਹਾਨੂੰ ਸੁਣਾਉਣਾ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਬਿਆਨ ਆ, ਜਿਹੜੇ ਕਿ ਭਾਈ ਜਸਵੀਰ ਸਿੰਘ ਰੋਡੇ ਦੇ ਉੱਤੇ ਜਿਹਨਾਂ ਨੇ ਕਟਾਸ ਕੀਤੀ ਆ। ਆਓ ਤੁਹਾਨੂੰ ਸੁਣਾਉਣੇ ਸੁਖਬੀਰ ਸਿੰਘ ਬਾਦਲ ਦਾ ਬਿਆਨ, ਕੀ ਕਿਹਾ ਸੁਖਬੀਰ ਸਿੰਘ ਬਾਦਲ ਨੇ।
ਮੰਡ ਵਰਗੇ, ਦਾਦੂਵਾਲ ਵਰਗੇ, ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ, ਆ ਜਸਵੀਰ ਰੋਡੇ ਵਰਗੇ, ਮੈਂ ਇਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਜੇ ਨਾਂ ਲਈਏ ਤੇ ਮੱਲਾ ਦਾ ਬੁਖਾਰ ਚੜ ਜਾਂਦਾ ਹੈ। ਇਹ ਜੇ ਲੋਕ ਨਹੀਂ ਕਰਦਾ ਮੇਰਾ ਨਾਂ ਲੈਣ ਦੇ, ਪਰ ਆਪਾਂ ਗੱਲਾਂ ਉਹਨਾਂ ਦੇ ਬਿਆਨ ਉਹ ਕਹਿ ਦਿੰਦੇ ਆ ਬੇਅਦਬੀ ਕੀਤੀ, ਆਪਾਂ ਮੰਨ ਲੈਂਦੇ ਆ। ਤੇ ਹੁਣ ਕਿਉਂ ਨਹੀਂ ਬੋਲੇ, ਕਿਉਂ ਨਹੀਂ ਬੋਲਦੇ? ਭਗਵੰਤ ਮਾਨ ਦੇ ਖਿਲਾਫ ਕਿਉਂ ਨਹੀਂ ਵਿਆਜ ਚੱਕਦੇ? ਮੰਡ ਵਰਗੇ, ਦਾਦੂਵਾਲ ਵਰਗੇ, ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ, ਆ ਜਸਵੀਰ ਰੋਡੇ ਵਰਗੇ, ਮੈਂ ਇਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਜੇ ਨਾਂ ਲਈਏ ਤੇ ਮੱਲਾ ਦਾ ਬੁਖਾਰ ਚੜ ਜਾਂਦਾ ਹੈ। ਇਹ ਜੇ ਲੋਕ ਨਹੀਂ ਕਰਦਾ ਮੇਰਾ ਨਾਂ ਲੈਣ ਦੇ, ਪਰ ਆਪਾਂ ਗੱਲਾਂ ਉਹਨਾਂ ਦੇ ਬਿਆਨ ਉਹ ਕਹਿ ਦਿੰਦੇ ਆ ਬੇਅਦਬੀ ਕੀਤੀ, ਆਪਾਂ ਮੰਨ ਲੈਂਦੇ ਆ। ਤੇ ਹੁਣ ਕਿਉਂ ਨਹੀਂ ਬੋਲੇ, ਕਿਉਂ ਨਹੀਂ ਬੋਲਦੇ? ਭਗਵੰਤ ਮਾਨ ਦੇ ਖਿਲਾਫ ਕਿਉਂ ਨਹੀਂ ਵਿਆਜ ਚੱਕਦੇ? ਮੰਡ ਵਰਗੇ, ਦਾਦੂਵਾਲ ਵਰਗੇ, ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ, ਆ ਜਸਵੀਰ ਰੋਡੇ ਵਰਗੇ, ਮੈਂ ਇਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਜੇ ਨਾਂ ਲਈਏ ਤੇ ਮੱਲਾ ਦਾ ਬੁਖਾਰ ਚੜ ਜਾਂਦਾ ਹੈ। ਇਹ ਜੇ ਲੋਕ ਨਹੀਂ ਕਰਦਾ ਮੇਰਾ ਨਾਂ ਲੈਣ ਦੇ, ਪਰ ਆਪਾਂ ਗੱਲਾਂ ਉਹਨਾਂ ਦੇ ਬਿਆਨ ਉਹ ਕਹਿ ਦਿੰਦੇ ਆ ਬੇਅਦਬੀ ਕੀਤੀ, ਆਪਾਂ ਮੰਨ ਲੈਂਦੇ ਆ। ਤੇ ਹੁਣ ਕਿਉਂ ਨਹੀਂ ਬੋਲੇ, ਕਿਉਂ ਨਹੀਂ ਬੋਲਦੇ? ਭਗਵੰਤ ਮਾਨ ਦੇ ਖਿਲਾਫ ਕਿਉਂ ਨਹੀਂ ਵਿਆਜ ਚੱਕਦੇ? ਮੰਡ ਵਰਗੇ, ਦਾਦੂਵਾਲ ਵਰਗੇ, ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ, ਆ ਜਸਵੀਰ ਰੋਡੇ।
ਇਸ ਟਾਈਮ ਤੁਸੀਂ ਜਿਹੜਾ ਬਿਆਨ ਸੁਣਿਆ ਸੁਖਬੀਰ ਸਿੰਘ ਬਾਦਲ ਦਾ, ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਜਿਹੜੇ ਕਿ ਸੁਖਬੀਰ ਸਿੰਘ ਬਾਦਲ ਆ ਲਗਾਤਾਰ ਜਿਹੜਾ ਇੱਕ ਵਾਰੀ ਇਹਨਾਂ ਦੀ ਕਈ ਵਾਰੀ ਜਿਹੜੀ ਪਹਿਲਾਂ ਵੀ ਜਿਹੜੀ ਜ਼ਬਾਨ ਫਿਸਲੀ ਆ, ਪਰ ਅੱਜ ਇੱਕ ਵਾਰੀ ਆਪਾਂ ਕਹਿ ਸਕਦੇ ਜ਼ਬਾਨ ਫਿਸਲੀ ਨਹੀਂ, ਉਹਨਾਂ ਨੇ ਬੜਾ ਠੋਕ ਕੇ ਜਿਹੜਾ ਜਵਾਬ ਦਿੱਤਾ। ਜਸਵੀਰ ਸਿੰਘ ਰੋਡੇ ਦਾ ਉਹਨਾਂ ਨੇ ਨਾਮ ਲਿਆ, ਜਸਵੀਰ ਸਿੰਘ ਰੋਡੇ ਦੇ ਉੱਤੇ ਕਟਾਸ ਕੀਤੀ ਆ ਤੇ ਜਸਵੀਰ ਸਿੰਘ ਰੋਡੇ ਦਾ ਬਿਆਨ ਵੀ ਤੁਹਾਨੂੰ ਸੁਣਾਇਆ। ਜਸਵੀਰ ਸਿੰਘ ਰੋਡੇ ਦਾ ਰਿਐਕਸ਼ਨ ਤੁਹਾਨੂੰ ਅਸੀਂ ਆਲਰੇਡੀ ਸੁਣਾ ਚੁੱਕੇ ਹਾਂ। ਸੁਖਬੀਰ ਸਿੰਘ ਬਾਦਲ ਦਾ ਵੀ ਰਿਐਕਸ਼ਨ ਸੁਣਾਤਾ, ਉਸ ਤੇ ਜਵਾਬ ਦੇ ਵਿੱਚ ਜਸਵੀਰ ਸਿੰਘ ਰੋਡੇ ਕੀ ਬੋਲੇ ਉਹ ਵੀ ਤੁਹਾਨੂੰ ਸੁਣਾਇਆ। ਹੁਣ ਤੁਹਾਨੂੰ ਲੈ ਕੇ ਚੱਲਦੇ ਅਸੀਂ ਨਿਊਜ਼ ਰੂਮ, ਸਾਡੇ ਸੰਪਾਦਕ ਸਾਡੇ ਨਾਲ ਜੁੜੇ ਨੇ ਤਰਲੋਚਨ ਸਿੰਘ ਬਰਾੜ, ਜਿੱਥੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਤੁਸੀਂ ਇਸ ਬਿਆਨ ਨੂੰ ਕਿਵੇਂ ਵੇਖਦੇ ਹੋ, ਕਿਵੇਂ ਜਿਹੜਾ ਹਲਚਲ ਪੈਦਾ ਕੀਤੀ ਆ। ਆਪਾਂ ਕਹਿ ਸਕਦੇ ਹਾਂ ਸਾਰੇ ਪੰਜਾਬ ਦੇ ਵਿੱਚ ਅੱਜ ਸਿਆਸੀ ਹਲਚਲ ਜਿਹੜੀ ਉਹ ਪੈਦਾ ਜ਼ਰੂਰ ਹੋਈ ਆ, ਜਿਹੜਾ ਅਸਰ ਆ ਕਿਤੇ ਨਾ ਕਿਤੇ ਤਖਤੂਪੁਰਾ ਮਾਘੀ ਮੇਲੇ ਤੇ ਵੀ ਪੈ ਸਕਦਾ ਜੇ ਉਹ ਬਿਆਨ ਲੋਕਾਂ ਤੱਕ ਪਹੁੰਚ ਜਾਂਦਾ। ਤੇ ਜੀ ਮੈਂ ਇਸ ਵਕਤ ਕਰਦਾ ਤਰਲੋਚਨ ਸਿੰਘ ਬਰਾੜ। ਬਰਾੜ ਸਾਹਿਬ, ਕੀ ਰਿਐਕਸ਼ਨ ਦੇਣਾ ਚਾਹੁੰਦੇ ਤੁਸੀਂ ਜੀ ਇਸ ਸਮੇਂ?
ਕੀ ਰਿਐਕਸ਼ਨ ਦੇਣਾ ਚਾਹੁੰਦੇ ਤੁਸੀਂ ਇਸ ਸਮੇਂ? ਜਗਤਾਰ ਜੀ, ਜਿਹੜੇ ਤੁਸੀਂ ਇਸ ਟਾਈਮ ਜਿਹੜੀ ਆਪਣੀ ਖਬਰ ਚੱਲ ਰਹੀ ਹੈਗੀ, ਜਿਹਦੇ ਵਿੱਚ ਪਹਿਲਾਂ ਜਿਹੜੀ ਆਡੀਓ ਸੁਣਾਈ ਸੀ ਸਿੰਘ ਸਾਹਿਬ ਜਸਵੀਰ ਸਿੰਘ ਰੋਡੇ ਨਾਲ ਮੈਂ ਗੱਲਬਾਤ ਕੀਤੀ, ਜਿਹੜਾ ਬੀਤੇ ਦਿਨ ਦੇ ਮਾਘੀ ਮੇਲੇ ਦੇ ਉੱਪਰ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਜਸਵੀਰ ਸਿੰਘ ਰੋਡੇ ਪ੍ਰਤੀ ਜਿਹੜੀ ਸ਼ਬਦਾਵਲੀ ਵਰਤੀ ਗਈ ਹੈਗੀ ਹੈ, ਉਸ ਦੀ ਮੈਂ ਗੱਲ ਕਰਨੀ ਚਾਹੁੰਦਾ ਹੈਗਾ। ਜਦੋਂ ਉਹਨਾਂ ਨਾਲ ਮੈਂ ਗੱਲ ਕੀਤੀ, ਉਹਨਾਂ ਨੇ ਇਸ ਗੱਲ ਨੂੰ ਲੈ ਕੇ ਇਤਰਾਜ਼ ਕੀਤਾ ਸਿੰਘ ਸਾਹਿਬ ਨੇ, ਉਹ ਕਹਿੰਦੇ ਵੀ ਇੱਕ ਜ਼ਿੰਮੇਵਾਰ ਲੀਡਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਪ੍ਰਤੀ ਜਿਹੜੀ ਇਸ ਤਰ੍ਹਾਂ ਦੀ ਬੋਲੀ ਆ ਜਿਹੜੀ ਬੋਲਦੇ ਹੈਗੇ ਆ ਕੱਲਾ ਸਿੱਧਾ ਜਸਵੀਰ ਰੋਡੇ ਵਰਗੇ, ਤੇ ਜਿਨ੍ਹਾਂ ਦਾ ਉਹਨਾਂ ਨੇ ਕਿਹਾ ਵੀ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਨਾਮ ਵੀ ਲੈ ਦਿੱਤਾ, ਤੇ ਉਹਨਾਂ ਨੇ ਪਤਾ ਨਹੀਂ ਆਪਦੇ ਕਿਹੜੇ ਲਹਿਜੇ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਕੀਤੀ ਹੈ, ਕਿਉਂਕਿ ਇੱਕ ਜ਼ਿੰਮੇਵਾਰ ਲੀਡਰ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਸ਼ੋਭਾ ਨਹੀਂ ਦਿੰਦੀਆਂ, ਕਿਉਂਕਿ ਇਹਨਾਂ ਦਾ 2012 2010 11 ਦੇ ਵਿੱਚ ਇੱਕ ਦੂਜੇ ਦੀ ਸਪੋਰਟ ਵੀ ਬੜੀ ਕੀਤੀ ਹੈਗੀ ਇਹਨਾਂ ਦੇ ਨਾਲ, ਤੇ ਸ਼੍ਰੋਮਣੀ ਅਕਾਲੀ ਦਲ ਦੀ ਨਾਲ ਸਪੋਰਟ ਕਰਦੇ ਰਹੇ ਆ ਜਿਹੜਾ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਦਾ ਪਰਿਵਾਰ। ਲਗਾਤਾਰ ਉਹਨਾਂ ਨੇ ਪਿੰਡਾਂ ਦੇ ਵਿੱਚ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਤਾਉਣ ਲਈ ਉਹਨਾਂ ਨੇ ਜੋ ਆਪਦਾ ਕੀਤਾ। ਪਰ ਹੁਣ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਜਿਹੜਾ ਕੇਸ ਚੱਲ ਰਿਹਾ ਹੈਗਾ, ਉਸ ਕੇਸ ਤੋਂ ਬਾਅਦ ਦੇ ਵਿੱਚ ਜਿੱਥੇ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਤੇ ਉਂਗਲ ਉੱਠ ਰਹੀ ਹੈਗੀ ਹੈ। ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਹੋਊਗਾ ਵੀ ਕਾਫੀ ਵੀਡੀਓ, ਕਾਫੀ ਇੰਟਰਵਿਊ ਆਈਆਂ ਜਿਨ੍ਹਾਂ ਦੇ ਵਿੱਚ ਉਸ ਸਰਕਾਰ ਨੂੰ, ਉਸ ਸਮੇਂ ਦੀ ਸਰਕਾਰ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ, ਕਿਉਂਕਿ ਜਿਹੜੀ ਬੀਪੀ ਤਿਵਾੜੀ ਦੀ ਰਿਪੋਰਟ ਸੀਗੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਲੈ ਕੇ ਬਣਾਈ ਗਈ ਸੀ, ਉਸ ਰਿਪੋਰਟ ਨੂੰ ਲੈ ਕੇ ਜਦੋਂ ਸਰਕਾਰ ਨੇ ਕੋਈ ਐਕਸ਼ਨ ਨਾ ਲੈਣਾ ਤੇ ਉਸ ਜਿਹੜੇ ਮੌਕੇ ਦੇ ਅਫਸਰ ਸੀਗੇ ਉਹਨਾਂ ਦੇ ਕੋਈ ਐਕਸ਼ਨ ਨਾ ਲੈਣਾ, ਇਹਨੂੰ ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਇਸ ਟਾਈਮ ਕਹਿੰਦੇ ਨੇ ਵੀ ਇਹ ਸਾਰੇ ਜਿਹੜੀ ਜ਼ਿੰਮੇਵਾਰੀ ਆ ਉਸ ਮੌਕੇ ਦੀ ਸਰਕਾਰ ਤੇ ਪਾਈ ਜਾ ਰਹੀ ਸੀਗੀ। ਤੇ ਜਦੋਂ ਪਿਛਲੇ ਦਿਨੀ ਇੱਕ ਮੀਟਿੰਗ ਹੁੰਦੀ ਹੈਗੀ ਆ, ਜਿਹੜੇ ਸਾਰੇ ਹੀ ਜਥੇਬੰਦੀਆਂ ਇਕੱਠੀਆਂ ਹੁੰਦੀਆਂ, ਉਹਨਾਂ ਵੱਲੋਂ ਪ੍ਰਕਾਸ਼ ਸਿੰਘ ਬਾਦਲ ਤੋਂ ਇੱਕ ਪੰਥ ਰਤਨ ਦਾ ਜਿਹੜਾ ਅਵਾਰਡ ਦਿੱਤਾ ਗਿਆ ਸੀ, ਉਹ ਵਾਪਸ ਲੈਣ ਦੀ ਗੱਲ ਕੀਤੀ ਗਈ, ਜਿਸ ਤੋਂ ਬਾਅਦ ਸ਼ਾਇਦ ਮੈਨੂੰ ਇਹ ਲੱਗਦਾ ਹੈਗਾ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਉਹ ਗੱਲਾਂ ਚੰਗੀਆਂ ਨਹੀਂ ਲੱਗੀਆਂ ਤੇ ਸ਼ਾਇਦ ਉਹ ਕਿਤੇ ਨਾ ਕਿਤੇ ਜਾ ਕੇ ਸਿੰਘ ਸਾਹਿਬ ਜਸਵੀਰ ਸਿੰਘ ਰੋਡੇ ਉਹਨਾਂ ਨੂੰ ਜ਼ਿੰਮੇਵਾਰ ਠਹਿਰਾ ਰਹੇ ਆ ਵੀ ਇਹਨਾਂ ਨੇ ਗੱਲਬਾਤ ਉਹੋ ਜਿਹੀ ਤੋਰ ਦਿੱਤੀ ਹੈਗੀ ਆ। ਤੇ ਕਾਫੀ ਦਿੱਲੀ ਕਮੇਟੀ ਹੋਵੇ ਤਾਂ ਕਾਫੀ ਜਿਹੜੀਆਂ ਸਿੱਖ ਜਥੇਬੰਦੀਆਂ ਬਾਹਰ ਵੀ ਬੈਠੀਆਂ, ਉਹਨਾਂ ਵੱਲੋਂ ਵੀ ਲਗਾਤਾਰ ਜਿਹੜੀ ਇਹ ਮੰਗ ਕੀਤੀ ਜਾ ਰਹੀ ਹੈ ਕਿ ਜਿਹੜਾ ਪੰਥ ਰਤਨ ਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਅਵਾਰਡ ਦਿੱਤਾ ਗਿਆ, ਉਹ ਵਾਪਸ ਲਿਆ ਜਾਵੇ। ਤੇ ਇਸ ਕਰਕੇ ਸਾਰੀ ਜਿਹੜੀ ਤਲਖੀ ਨਜ਼ਰ ਆਉਂਦੀ ਹੈਗੀ ਆ। ਸੁਖਬੀਰ ਸਿੰਘ ਬਾਦਲ ਇੱਕ ਜ਼ਿੰਮੇਵਾਰ ਲੀਡਰ ਹੈਗੇ ਸ਼੍ਰੋਮਣੀ ਅਕਾਲੀ ਦਲ ਦਾ, ਇੱਕ ਅਕਾਲੀ ਦਲ ਜਿਹੜਾ ਪੰਜਾਬ ਦਾ ਇੱਕੋ ਇੱਕ ਖੇਤਰੀ ਪਾਰਟੀ ਹੈਗੀ ਆ, ਤੇ ਜੇ ਅਗਰ ਅਕਾਲੀ ਦਲ ਦਾ ਪ੍ਰਧਾਨ ਇਸ ਤਰ੍ਹਾਂ ਦੀ ਸ਼ਬਦਾਵਲੀ ਸਾਬਕਾ ਜਥੇਦਾਰਾਂ ਦੇ ਖਿਲਾਫ ਵਰਤਣਗੇ ਤਾਂ ਮੇਰਾ ਖਿਆਲ ਕੋਈ ਵਧੀਆ ਸ਼ੋਭਾ ਨਹੀਂ ਦਿੰਦੀ ਹੈਗੀ। ਪਰ ਉਹਦੇ ਵਿੱਚ ਇਹਨਾਂ ਨੇ ਦੋ ਨਾਂ ਹੋਰ ਵੀ ਲਏ ਸੀਗੇ, ਮੰਡ ਦਾ ਨਾਮ ਵੀ ਲਿਆ ਹੈਗਾ, ਬਾਬਾ ਦਾਦੂਵਾਲ ਦਾ ਨਾਮ ਵੀ ਲਿਆ ਹੈਗਾ। ਤੇ ਪਰ ਜਿਹੜਾ ਸਿੰਘ ਸਾਹਿਬ ਜਸਵੀਰ ਸਿੰਘ ਰੋਡੇ ਦਾ ਜਿਹੜਾ ਇਹਨਾਂ ਨੇ ਗੱਲ ਕਰਨ ਵੇਲੇ ਜਿਹੜਾ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਹੈਗੀ ਆ, ਉਹਦੀ ਨਿੰਦਣਯੋਗ ਕਹਿ ਸਕਦੇ ਹੈਗੇ ਆ। ਪਰ ਇਹਦੇ ਅੱਗੇ ਜਾ ਕੇ ਕਿਸ ਤਰ੍ਹਾਂ ਦੇ ਰਿਐਕਸ਼ਨ ਆਉਣਗੇ ਵੀ ਜਿਹੜੇ ਜਥੇਬੰਦੀਆਂ ਕਿਸ ਤਰ੍ਹਾਂ ਦਾ ਰਿਐਕਸ਼ਨ ਦੇਣਗੀਆਂ, ਪਰ ਜਸਵੀਰ ਸਿੰਘ ਰੋਡੇ ਉਹਨਾਂ ਨੇ ਜੋ ਆਪਾਂ ਗੱਲਬਾਤ ਕੀਤੀ ਹੈਗੀ ਆ, ਉਹਨਾਂ ਨੇ ਇਹ ਕਹਿ ਦਿੱਤਾ ਹੈਗਾ ਵੀ ਉਹ ਡਿਬੇਟ ਕਰਨ ਨੂੰ ਵੀ ਆਮਨੋ ਸਾਹਮਣੇ ਬੈਠ ਕੇ ਡਿਬੇਟ ਕਰਨ ਨੂੰ ਵੀ ਤਿਆਰ ਹੈਗੇ ਆ। ਤੇ ਚਲੋ ਇਹ ਤਾਂ ਸਮੇਂ ਦੀ ਗੱਲ ਹੈਗੀ ਕੌਣ ਡਿਬੇਟ ਕਰਦਾ ਜਾਂ ਨਹੀਂ ਕਰਦਾਗਾ, ਪਰ ਇਸ ਤਰ੍ਹਾਂ ਦੀ ਕਿ ਪੰਜਾਬ ਦੇ ਪ੍ਰਧਾਨ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜੇ ਅਗਰ ਉਹ ਇਸ ਤਰ੍ਹਾਂ ਦੀ ਬੋਲੀ ਬੋਲਦੇ ਹੈਗੇ ਆ ਤਾਂ ਉਹਨਾਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਕਹਿ ਸਕਦੇ ਆ ਤੇ ਸ਼ਾਇਦ ਸ਼ੋਭਾ ਨਹੀਂ ਦਿੰਦੀ ਹੈਗੀ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਪੰਥਕ ਜਥੇਬੰਦੀਆਂ ਕਿਸ ਤਰੀਕੇ ਨਾਲ ਲੈਂਦੀਆਂ ਹੈਗੀਆਂ, ਕਿਉਂਕਿ ਜਿਹੜਾ ਸਿੰਘ ਸਾਹਿਬ ਜਸਵੀਰ ਸਿੰਘ ਰੋਡੇ ਹੋਣੀ ਹੈਗੇ ਜਿਹੜੇ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ 20ਵੀਂ ਸਦੀ ਦੇ ਜਿਹੜੇ ਮਹਾਨ ਯੋਧੇ ਸੀਗੇ ਉਹਨਾਂ ਦੇ ਭਤੀਜੇ ਹੈਗੇ ਆ, ਤੇ ਜਿਹੜੇ ਉਹਨਾਂ ਨੂੰ ਲੈ ਕੇ ਲਗਾਤਾਰ ਜਿਹੜੇ ਉਹਨਾਂ ਦੇ ਪਰਿਵਾਰ ਦੀਆਂ ਜਿਹੜੀਆਂ ਕੁਰਬਾਨੀਆਂ ਕਹਿ ਸਕਦੇ ਆ, ਜਿਹੜੇ ਪਿੱਛੇ ਸੰਘਰਸ਼ ਚੱਲੇ ਹੈਗੇ ਆ, ਜਿਹੜੇ ਉਹਨਾਂ ਦੇ ਪਰਿਵਾਰ ਦੇ ਵੱਡੀ ਗਿਣਤੀ ਵਿੱਚ ਜਿਹੜੇ ਜੀ ਆ ਉਹ ਉਸ ਸੰਘਰਸ਼ ਦੇ ਵਿੱਚ ਸ਼ਹੀਦ ਵੀ ਹੋਏ ਆ। ਤੇ ਜੇ ਅਗਰ ਉਸ ਪਰਿਵਾਰ ਤੇ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤ ਕੇ ਜੇ ਅਗਰ ਪੰਥਕ ਲੀਡਰ ਜੇ ਉਹਨਾਂ ਨੂੰ ਕਟਾਚ ਕਰਨਗੇ, ਕਿਤੇ ਨਾ ਕਿਤੇ ਜਾ ਕੇ ਚਿੰਤਾ ਦਾ ਵਿਸ਼ਾ ਵੀ ਹੈ ਉਹ ਕਹਿ ਸਕਦੇ ਆ। ਤੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਜਿਹੜਾ ਮਸਲਾ ਹੁਣ ਇਸ ਟਾਈਮ ਉੱਠਿਆ, ਇਹ ਕੋਈ ਛੋਟੀ ਗੱਲ ਨਹੀਂ, ਕਿਉਂਕਿ ਜੇ ਅਗਰ ਪੰਥਕ ਸਰਕਾਰ ਦੇ ਵਿੱਚ ਕੋਈ ਘਾਟ ਰਹੀ ਹੈਗੀ ਆ ਤੇ ਜੇ ਉਹਨੂੰ ਲੋਕ ਇਸ ਟਾਈਮ ਅਗਰ ਉਹਨਾਂ ਲੀਡਰਾਂ ਨੂੰ ਕਹਿ ਰਹੇ ਆ ਤਾਂ ਉਸ ਨੂੰ ਲੈ ਕੇ ਜਿਹੜੀ ਇਹ
ਬਰਾੜ ਸਾਹਿਬ, ਮੈਂ ਤੁਹਾਨੂੰ ਰੋਕਣਾ ਚਾਹੁੰਦਾ। ਬਰਾੜ ਸਾਹਿਬ, ਇਹ ਉਹਨਾਂ ਨੇ ਵੀ ਗੱਲ ਕੀਤੀ ਹੈ, ਭਾਈ ਜਸਵੀਰ ਸਿੰਘ ਰੋਡੇ ਨੇ ਵੀ ਕਿਹਾ ਕਿ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਜਦੋਂ ਤੱਕ ਸਾਡੇ ਘਰੇ ਆਉਂਦੇ ਰਹੇ ਉਹਨਾਂ ਚਿਰ ਅਸੀਂ ਸਹੀ ਸੀਗੇ। ਕਿੰਨਾ ਟਾਈਮ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਰਹੇ ਆ ਇਹ ਪਰਿਵਾਰ?
ਕਿੰਨਾ ਟਾਈਮ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਰਹੇ ਆ? ਮੈਂ ਪਹਿਲਾਂ ਵੀ ਗੱਲ ਕੀਤੀ ਹੈਗੀ ਹੈ ਵੀ ਸ਼ਾਇਦ 2, 10, 11, 12 ਸੰਨ ਦੇ ਵਿੱਚ ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਉਸ ਟਾਈਮ ਇਕੱਠੇ ਇੱਕ ਦੂਜੇ ਦੀ ਸਪੋਰਟ ਵੀ ਕਰਦੇ ਹੁੰਦੇ ਸੀਗੇ, ਭਾਵੇਂ ਕੋਈ ਪਿੰਡ ਦੀ ਗੱਲ ਹੋਵੇ ਜਾਂ ਪਿੰਡ ਤੋਂ ਬਾਹਰ ਹੋਵੇ। ਤੇ ਜਿਹੜਾ ਇਹ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੀ ਸਪੋਰਟ ਕਰਦੇ ਰਹੇ ਹੈਗੇ ਆ। ਜਿਵੇਂ ਉਹਨਾਂ ਨੇ ਆਖਿਆ ਵੀ ਜੇ ਇਹਨਾਂ ਦੇ ਘਰਾਂ ਦੇ ਵਿੱਚ ਆਪਾਂ ਇਹ ਸਾਡੇ ਘਰਾਂ ਜਾਣ ਜਾਂ ਅਸੀਂ ਇਹਨਾਂ ਦੇ ਘਰਾਂ ਜਾਣਗੇ ਫਿਰ ਤਾਂ ਕਹਿੰਦੇ ਸਹੀ ਹੈਗੇ, ਜੇ ਅਗਰ ਜਦੋਂ ਇਹਨਾਂ ਨਾਲ ਕੋਈ ਗੁੱਸੇ ਹੋ ਜਾਂਦੇ ਤਾਂ ਉਦੋਂ ਬਾਅਦ ਦੇ ਵਿੱਚ ਇਹ ਇਸ ਤਰ੍ਹਾਂ ਦੀਆਂ ਬੋਲੀਆਂ ਹੋ ਜਾਂਦੀਆਂ ਵੀ ਉਦੋਂ ਮਤਲਬ ਦੂਸਰੇ ਮਾੜੇ ਲੱਗਣ ਲੱਗ ਪੈਂਦੇ ਆ। ਜਸਬੀਰ ਸਿੰਘ ਰੋਡੇ ਉਹਨਾਂ ਨੇ ਜੋ ਆਖਿਆ, ਕਿਉਂਕਿ ਮੈਂ ਦੁਹਰਾਉਂਦਾ ਨਹੀਂ ਵਾਰ-ਵਾਰ, ਪਰ ਇਹਨਾਂ ਦੀ ਸਾਂਝ ਕਿਤੇ ਨਾ ਕਿਤੇ ਪਹਿਲਾਂ ਰਹੀ ਹੈਗੀ ਆ, ਪਰ ਹੁਣ ਜਦੋਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਜਦੋਂ ਮਸਲਾ ਆਇਆ ਤੇ ਜਿਹੜੀ ਇਹ ਹੁਣ ਕਟਾਸ ਆ ਵਾਧੀ ਦਿਸਦੀ ਪਈ ਆ। ਰੌਲਾ ਉਹੀ ਪੰਥ ਰਤਨ ਵਾਲੇ ਅਵਾਰਡ ਦੀ ਗੱਲ ਆ, ਜਿਹਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸਵਰਗੀ ਹੋ ਚੁੱਕੇ ਇਸ ਟਾਈਮ, ਉਹਨਾਂ ਨੂੰ ਲੈ ਕੇ ਜਿਹੜਾ ਇਸ ਟਾਈਮ ਵਿਵਾਦ ਖੜਾ ਹੋਇਆ, ਕਿਉਂਕਿ ਉਹਦੇ ਕਾਰਨ ਸਭ ਤੋਂ ਵੱਡੇ ਇਹੀ ਹੈਗੇ ਆ ਵੀ ਉਹਨਾਂ ਦੀ ਸਰਕਾਰ ਦਰਮਿਆਨ ਜਿਹੜੀ ਉਹ ਬੀਪੀ ਤਿਵਾੜੀ ਦੀ ਰਿਪੋਰਟ ਆਈ ਸੀ, ਉਹ ਤੇ ਕਾਰਵਾਈ ਨਾ ਕਰਨ ਨੂੰ ਲੈ ਕੇ
ਜੀ ਬਰਾੜ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ। ਸਾਡੇ ਨਾਲ ਨਿਊਜ਼ ਰੂਮ ਤੇ ਜੁੜੇ ਸੀਗੇ ਤਰਲੋਚਨ ਸਿੰਘ ਬਰਾੜ, ਜਿਹੜੇ ਕਿ ਮੁੱਖ ਸੰਪਾਦਕ ਨੇ ਜੱਗ ਸੇਵਕ ਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਤੁਹਾਨੂੰ ਦੱਸ ਦਈਏ ਕਿ ਦੋ ਵੱਡੀਆਂ ਖਬਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ, ਇੱਕ ਪੰਚਾਇਤੀ ਚੋਣਾਂ ਨੂੰ ਲੈ ਕੇ, ਇੱਕ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ। ਇਸ ਪੂਰਾ ਖਬਰ ਜਾਣਨ ਦੇ ਲਈ ਤੁਸੀਂ 3 ਵਜੇ ਸਾਡਾ ਸ਼ੋਅ ਦੇਖੋ, ਪੰਜਾਬੀ ਪੋਡਕਾਸਟ, ਗੱਲ ਕਰਨੀ ਤਾਂ ਬਣਦੀ ਹੈ। 3 ਵਜੇ ਤੁਸੀਂ ਸਾਡੇ ਨਾਲ ਜੁੜੋ, ਤੁਸੀਂ ਉਹਦੇ ਵਿੱਚ ਆਪਣੇ ਕਮੈਂਟ ਵੀ ਰੱਖ ਸਕਦੇ ਹੋ, ਆਪਣੇ ਤੁਸੀਂ ਫੋਨ ਕਾਲ ਦੇ ਉੱਤੇ ਵੀ ਸਾਡੇ ਨਾਲ ਜਿਹੜੀਆਂ ਗੱਲਾਂ ਬਾਤਾਂ ਉਹ ਕਰ ਸਕਦੇ ਹੋ, ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਪੰਚਾਇਤੀ ਚੋਣਾਂ ਨੂੰ ਲੈ ਕੇ ਤੇ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਜਿਹੜੀ ਵੱਡੀ ਅਪਡੇਟ ਆ ਤੁਹਾਨੂੰ ਪੂਰੇ 3 ਵਜੇ ਦਵਾਂਗੇ ਪੂਰੀ ਤਫਸੀਲ ਦੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਮੈਂ ਜਗਤਾਰ ਸਿੰਘ ਤਰਾਂ। ਤੁਸੀਂ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਫੋਲੋ ਕਰੋ ਤਾਂ ਕਿ ਹਰੇਕ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਈ ਜਾ ਸਕੇ। ਧੰਨਵਾਦ, ਮਿਹਰਬਾਨੀ।